ਸ਼ਹੀਦ ਕਰਮ ਚੰਦ ਜੀ ਦੀ ਬਰਸੀ ਤੇ ਪਿੰਡ ਜੱਬੋਵਾਲ ਵਿੱਚ ਪਾਠ ਰੱਖੇ ਗਏ। ਛੇ ਮਈ ਉੱਨੀ ਸੌ ਇਕਾਨਵੇਂ ਨੂੰ ਕੋਆਪਰੇਟਿਵ ਬੈਂਕ ਨਵਾਂਸ਼ਹਿਰ ਗੰਨਾ ਮਿੱਲ ਦੇ ਮੂਹਰੇ ਡਿਊਟੀ ਦੌਰਾਨ ਸ਼ਹੀਦੀ ਦੇ ਗਏ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰੰਕਾਰ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਸੱਚ ਨਾਨਕ ਹੋਸੀ ਭੀ ਸੱਚ। ਤਿੰਨੇ ਤਾਪ ਨਿਵਾਰਣ ਰਘੁ ਦਸ ਕੋ ਰਾਸ ਤਾਂ ਕੋ ਜੀਵਨ ਨ ਕੋ ਰਾਜਾ ਜਾਨਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਵਾਰਸੀ ਭਗਵਤੀ ਪਾਤਸ਼ਾਹੀ ਦਸਵੀਂ ਪ੍ਰਿਥਵੀ ਵਾਹਿ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਮਦਾਸ ਜੀ ਸੇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਧਿਆਈ ਜੈ ਗੁਰੂ ਵਾਹਿਗੁਰੂ ਪੰਜਾਂ ਪਿਆਰਿਆਂ ਤੋਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹਰ ਜਪੀ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇ ਵਾਹੀ ਤੇ ਚੰਡੜ ਕੀਤਾ। ਤਿਨਾ ਪਿਆਰੇ ਸਚਾਟੀ ਕਮਾਈ ਦਾ ਧਿਆਨ ਹੋ ਗਇਆ ਜਮ ਖਾਲਸਾ ਸ਼ਰਨ ਕਾਲੇ ਫਤਿਹ ਤੇ ਫਤਿਹਗੜ੍ਹ ਕੀ ਪੈ ਪੰਥ ਸ੍ਰੀ ਸੱਚ ਸਾਹਿਬ। ਗੁਰੂ ਖਾਲਸਾ ਜੀ ਕੇ ਬੋਲ ਬਾਲੇ ਗੁਰਨਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਸਿੱਖਮ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਉ ਦਾਨ, ਭਰੋਸਾ ਦਾਨ, ਦਾਨਾ ਸਰਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੱਗੇ ਜੁਗੋ ਜੁਗ।
ਸਤਿ ਸ਼੍ਰੀ ਅਕਾਲ। ਵਾਹਿਗੁਰੂ। ਸਤਿਨਾਮ।
ਵਾਹਿਗੁਰੂ ਸਾਹਿਬ ਜੀਓ। ਹਰ ਸੋ ਹੀਰਾ ਛਾੜ ਗਏ, ਕਰੇ ਆਨ ਕੀ ਆਸ। ਤੇ ਨਰ ਦੋਸ਼ ਕਰਾਏ ਗਏ, ਸਤ ਭਾਖੇ ਰਵਿਦਾਸ। ਝੂਠ ਦੇਹੋ ਤੋ ਦੂਰ ਕਰਨ ਸੁਣ ਸੁਰਤ ਸਮਾਇ, ਹੋਏ ਨਿਰਾਸ਼ ਜਮਾਵੋ। ਜਪੋ ਤਾਇ ਕੋ ਨਾਮਾ, ਤੋ ਨੀਰ ਨ ਆਵੇ।